Sat shiri akal ji। ਅੱਜ ਆਪਾਂ ਲੈ ਕੇ ਆਏ ਹਾਂ ਜੀ, ਆਪਾਂ ਗੱਲਬਾਤ ਕਰਾਂਗੇ ਜੀ ਪੈਟਰਨ ਸੂਟ ਦਾ। ਸੂਟ ਦੀ ਕਟਿੰਗ ਕਰਨ ਲੱਗੇ ਆ, ਨੋਜਵਾਨ Girl ਦੀ ਆ, ਬੱਚੀ ਦੀ ਏਜ ਚੌਦਾਂ ਸਾਲ ਪੰਦਰਾਂ ਸਾਲ ਆ। ਸੋ ਹੈਗੀ ਬਹੁਤ ਲੰਬੀ ਆ ਤੇ ਪਤਲੀ ਆ। ਉਹਦਾ ਲੰਬੀ ਤੇ ਪਤਲੀ ਦੇ ਲਈ ਆਪਾਂ ਜੋ ਫਿਟਿੰਗ ਚਾਹੀਦੀ ਆ, ਉਹਦੀ ਆਪਾਂ ਅੱਜ ਕੱਟ ਕਟਿੰਗ ਕਰਨ ਲੱਗੇ ਆ। ਸੋ ਇਹਨਾਂ ਦੇ ਲਈ ਫਿਰ ਆਪਾਂ ਜੀ ਤਿਆਰ ਜਿਹੜੀ ਚੀਜ਼ ਹੈਗੀ ਆ ਜੀ, ਇਹਨਾਂ ਦਾ ਤਿਆਰ ਜਿਹੜਾ ਸੂਟ ਹੈਗਾ ਉਹਦਾ ਵੇਰਵਾ ਇੱਥੇ ਆ ਜੀ, ਆਹ ਦੇਖੋ। ਸੋ ਇਹਦੀ ਲੰਬਾਈ ਆ ਜੀ ਚਾਲੀ ਇੰਚ ਤਿਆਰ, ਘੇਰਾ ਤੇ ਹਿੱਪ ਇਹਦਾ ਸਾਢੇ ਸਤਾਰਾਂ ਇੰਚ ਤਿਆਰ ਰੱਖਣਾ ਆਪਾਂ, ਛਾਤੀ ਸਾਢੇ ਸੋਲਾਂ ਰੱਖਣੀ ਆ, ਕਮਰ ਪੰਦਰਾਂ ਇੰਚ, ਮੋਢਾ ਅੱਠ ਇੰਚ ਤੇ ਤੀਰਾ ਇਹਦਾ ਗਿਆਰਾਂ ਇੰਚ ਤਿਆਰ ਰੱਖਣਾ। ਤੇ ਨੈਕ ਇਹਦੀ ਆਪਾਂ ਬਣਾਉਣੀ ਆ ਛੇ ਇੰਚ ਤੇ ਸੱਤ ਇੰਚ ਪਿਛਲੀ ਤੇ ਫਰੰਟ ਵਾਲੀ। ਸੋ ਇਹ ਇਹਦਾ ਨਾਪ ਹੋ ਗਿਆ ਜੀ। ਸੋ ਇਹਦੇ ਹਿਸਾਬ ਦੇ ਨਾਲ ਆਪਾਂ ਆਲਰੇਡੀ ਨਿਸ਼ਾਨ ਲਾਇਓ ਆ, ਤੁਹਾਨੂੰ ਦੱਸਦੇ ਆ ਜੀ ਕਿੱਦਾਂ ਕਿੱਦਾਂ ਆ। ਇੱਥੇ ਤੁਸੀਂ ਦੇਖ ਸਕਦੇ ਆ, ਆਪਾਂ ਢਾਈ ਇੰਚ ਰੱਖਣਾ ਗਲੇ ਦੇ ਲਈ, ਗਲਾ ਜਿਹੜਾ ਚੌੜਾ ਰੱਖਣਾ, ਢਾਈ ਇੰਚ ਤੋਂ ਜ਼ਿਆਦਾ ਨਹੀਂ ਰੱਖਣਾ ਇਹਦਾ, because otherwise ਫਿਰ ਮੋਢੇ ਡਿੱਗਣ ਲੱਗ ਜੂਗੇ। ਸੋ ਇਹਦੀ ਅਸੀਂ ਇੱਥੇ ਤੱਕ ਰੱਖਿਆ ਛੇ ਇੰਚ, ਤੀਰਾ ਜਿਹੜਾ ਛੇ ਇੰਚ ਰੱਖਿਆ ਆ, ਇਹ ਸਾਢੇ ਪੰਜ ਰਹਿ ਜਾਣਾ, ਗਿਆਰਾਂ ਇੰਚ ਰਹਿ ਜਾਣਾ ਜਦੋਂ ਇਹ ਬਾਅਦ ਚ ਆਪਾਂ ਸੀਣਾ ਲਾਉਣੀ ਆ। ਥੱਲੇ ਨੂੰ ਰੱਖਿਆ ਆਪਾਂ ਸੱਤ ਇੰਚ, ਸੱਤ ਇੰਚ ਰੱਖ ਕੇ ਆਪਾਂ ਇੱਕ ਇੰਚ ਅੰਦਰ ਨੂੰ ਕਰ ਲਿਆ। ਇੱਧਰ ਇਹ ਜਿੰਨਾ ਇੱਥੋਂ ਸੀਗਾ ਇਹਦੇ ਨਾਲੋਂ ਇੱਕ ਇੰਚ ਅੰਦਰ ਨੂੰ ਕੀਤਾ ਆ। ਇੱਥੇ ਅੰਦਰ ਨੂੰ ਕਰਕੇ ਆਪਾਂ ਇੱਥੇ ਇੱਥੋਂ ਇੱਕ ਇੰਚ ਦੀ ਕਾਟ ਪਾਤੀ, ਪਹਿਲੀ ਕਾਟ ਇੱਕ ਇੰਚ ਦੀ ਪਾਤੀ, ਦੂਜੀ ਕਾਟ ਜੀ ਆਪਾਂ ਦੋ ਇੰਚ ਤੇ ਪਾਤੀ ਆ ਜੀ, ਦੂਜੀ ਦੋ ਇੰਚ ਤੇ ਪਾਤੀ ਆ। ਸੋ ਇਹਦਾ ਬੱਚੀ ਦਾ ਇੱਥੇ ਤੱਕ ਸੀਗਾ ਛਾਤੀ ਦਾ ਨਾਪ ਸੀਗਾ ਸਾਢੇ ਸੋਲਾਂ, ਸਾਢੇ ਸੋਲਾਂ ਦਾ ਅਸੀਂ ਫੋਲਡ ਕਰਕੇ ਡਬਲ ਕਰਕੇ ਰੱਖ ਲਿਆ। ਐਂਚੀ ਟੇਪ ਆ ਦੇਖੋ, ਐਂਚੀ ਟੇਪ ਤੇ ਸਾਢੇ ਸੋਲਾਂ ਜਿੱਥੇ ਆਉਂਦਾ ਆ ਉਹਨੂੰ ਇੱਦਾਂ ਮੋੜ ਕੇ ਇੱਦਾਂ ਤੁਸੀਂ ਰੱਖ ਲੈਣਾ, ਇੱਦਾਂ ਰੱਖ ਲਿਆ ਅਸੀਂ, ਜਿੰਨਾ ਵੀ ਆਇਆ ਉੱਥੇ ਉੱਥੇ ਅਸੀਂ ਨਿਸ਼ਾਨੀ ਲਾ ਦਿੱਤੀ ਆ। ਸੋ ਇੱਥੇ ਆਹ ਤਾਂ ਤੁਸੀਂ ਦੇਖ ਲਿਆ ਜੀ, ਆ ਦੋਨੇ ਕਾਟਾਂ ਪੈ ਗਈਆਂ। ਇਹ ਤੋਂ ਬਾਅਦ ਜੀ ਸਾਢੇ ਸੋਲਾਂ ਤੇ ਇਹ ਪੈ ਗਈ ਜੀ। ਫਿਰ ਇਹਦੀ ਅਸੀਂ ਅਗਲੀ ਜੀ ਇਹਦੀ ਲਾਈ ਆਪਾਂ ਅਗਲੀ ਨਿਸ਼ਾਨੀ ਇਹਦੀ ਲਾਈ ਆਪਾਂ ਕਮਰ ਦੀ। ਕਮਰ ਦੀ ਇਹਦੀ ਪਹਿਲਾਂ ਆਪਾਂ ਲਾ ਲਈ ਜੀ ਹਿੱਪ ਦੀ, ਤੇ ਪਹਿਲਾਂ ਪਹਿਲਾਂ ਆਪਾਂ ਲਾ ਲਈ ਨਿਸ਼ਾਨੀ ਜੀ ਹਿੱਪ ਦੀ ਇੱਥੋਂ ਇਸ ਥਾਂ ਤੋਂ ਪੰਦਰਾਂ ਇੰਚ ਤੇ ਹਿੱਪ ਦੀ ਨਿਸ਼ਾਨੀ ਲਾ ਲਈ ਇੱਥੇ। ਫਿਰ ਪੰਦਰਾਂ ਦਾ ਆਪਾਂ ਅੱਧਾ ਕਰਕੇ ਕਮਰ ਦੀ ਨਿਸ਼ਾਨੀ ਲਾਤੀ, ਪੰਦਰਾਂ ਦਾ ਹਾਫ ਕਰਕੇ ਲਾਤੀ ਕਮਰ ਦੀ। ਸੋ ਜਿੱਥੇ ਕਮਰ ਦੀ ਨਿਸ਼ਾਨੀ ਲਾਈ ਆ, ਇੱਥੋਂ ਤੁਸੀਂ ਦੂਜੀ ਪਲੇਟ ਖਿੱਚਣੀ ਆ, ਦੂਜੀ ਪਲੇਟ ਜਿਹੜੀ ਪੈਣੀ ਥੱਲਿਓਂ ਇੱਥੋਂ ਸਾਈਡ ਤੋਂ ਬੱਚੀ ਦੇ। ਸੋ ਇਹ ਤੁਸੀਂ ਇੱਥੋਂ ਲੈਣੀ ਆ। ਸੋ ਕਮਰ ਦੀ ਜਿਹੜੀ ਨਿਸ਼ਾਨੀ ਲਾਈ ਆ, ਉਹ ਇਹਦੀ ਕਮਰ ਜਿਹੜੀ ਬੱਚੀ ਦੀ ਆ ਪੰਦਰਾਂ ਇੰਚ ਆ। ਇੱਕ ਮਿੰਟ ਜੀ, ਪੰਦਰਾਂ ਇੰਚ ਆ। ਸੋ ਪੰਦਰਾਂ ਇੰਚ ਰੱਖ ਕੇ ਪੰਦਰਾਂ ਇੰਚ ਰੱਖ ਕੇ ਤੁਸੀਂ ਇੱਕ ਇੰਚ ਉੱਪਰ ਹੋਰ ਰੱਖ ਲੈਣਾ, ਇਹ ਕਿਉਂਕਿ ਪਲੇਟਾਂ ਪੈਣੀਆਂ ਨਾ, ਪਲੇਟਾਂ ਲਈ ਇੱਕ ਇੰਚ ਵਾਧੂ ਰੱਖਣਾ ਆਪਾਂ। ਸੋ ਉੱਪਰੋਂ ਪਲੇਟਾਂ ਕਿੰਨੇ ਤੇ ਪਾਉਣੀਆਂ ਉਹਦੀ ਗੱਲ ਕਰਦੇ ਹਾਂ ਹੁਣ। ਸੋ ਇੱਥੋਂ ਲੈ ਕੇ ਉੱਪਰੋਂ ਲੈ ਕੇ ਤੁਸੀਂ ਪਲੇਟ ਸਾਢੇ ਦਸ ਤੇ ਪਾਉਣੀ ਆ, ਸਾਢੇ ਦਸ ਤੇ ਪਲੇਟ ਸ਼ੁਰੂ ਕਰਨੀ ਆ। ਸੋ ਸਾਢੇ ਦਸ ਤੇ ਸ਼ੁਰੂ ਕਰਨੀ ਆ। ਇੱਧਰੋਂ ਤੁਸੀਂ ਇਹਦੀ ਪਲੇਟ ਤਿੰਨ ਇੰਚ ਤੇ ਰੱਖਣੀ ਆ, ਤਿੰਨ ਇੰਚ ਤੇ ਸਾਢੇ ਦਸ ਉੱਪਰੋਂ ਇੱਥੇ ਸ਼ੁਰੂ ਕਰਨੀ ਆ। ਕਰਕੇ ਤੁਸੀਂ ਪਲੇਟ ਲੰਬੀ ਜਿਹੜੀ ਪਾਉਣੀ ਆ ਸਾਢੇ ਸੱਤ ਪਾ ਦੇਣੀ ਆ, ਸਾਢੇ ਸੱਤ ਇੰਚ, ਸਾਢੇ ਸੱਤ ਇੰਚ ਲੰਬੀ ਪਲੇਟ ਪਾ ਦੇਣੀ ਜੀ। ਆਹ ਜਿਹੜੀਆਂ ਪਲੇਟਾਂ ਪਾਈਆਂ ਜੀ ਆਹ, ਇਹ ਤੁਸੀਂ ਡੇਢ ਇੰਚ ਇੱਥੇ ਛੱਡ ਕੇ, ਡੇਢ ਇੰਚ ਦਾ ਗੈਪ ਛੱਡਣਾ ਵਿੱਚ, ਛੱਡ ਕੇ ਤੁਸੀਂ ਐਸ ਐਸ ਥਾਂ ਤੋਂ ਇੱਕ ਪਲੇਟ ਸ਼ੁਰੂ ਕਰਨੀ ਹੈ ਕੋਰਨਰ ਤੋਂ। ਦੂਜੀ ਪਲੇਟ ਤੁਸੀਂ ਜਿੱਥੇ ਕਮਰ ਦਾ ਨਿਸ਼ਾਨ ਲਾਇਆ ਸੀ ਇੱਧਰ ਵੀ ਡੇਢ ਇੰਚ ਛੱਡ ਕੇ ਇੱਥੋਂ ਪਲੇਟ ਸ਼ੁਰੂ ਕਰਨੀ ਹੈ ਕਮਰ ਦੇ ਨਿਸ਼ਾਨ ਤੱਕ, ਜਿਹੜਾ ਤੁਸੀਂ ਐਂਡ ਤੇ ਕਮਰ ਦਾ ਨਿਸ਼ਾਨ ਲਾਇਆ। ਸੋ ਹੋਰ ਕੋਈ ਜੇ ਨਾ ਸਮਝ ਆਵੇ ਤਾਂ ਤੁਸੀਂ ਸਾਨੂੰ ਦੱਸ ਸਕਦੇ ਆ, ਫਿਰ ਆਪਾਂ ਦੁਬਾਰਾ ਰਿਪੀਟ ਕਰ ਸਕਦੇ ਤੁਹਾਨੂੰ ਆਉਣ ਵਾਲੀ ਵੀਡੀਓ ਵਿੱਚ। ਸੋ ਜਿਹੜੀਆਂ ਪਿਛਲੀਆਂ ਪਲੇਟਾਂ ਪੈਣੀਆਂ ਜੀ, ਬੱਚੀ ਦੇ ਪਿਛਲੀ ਸਾਈਡ ਤੇ ਦੋ ਜਿਹੜੀਆਂ ਪਲੇਟਾਂ ਪੈਣੀਆਂ ਪਿਛਲੇ ਪਿਛਲੇ ਵਾਲੇ ਨੂੰ, ਉਹਦੀ ਆਪਾਂ ਪਲੇਟ ਦੀ ਲੰਬਾਈ ਜਿਹੜੀ ਉਹ ਸਾਢੇ ਅੱਠ ਰੱਖ ਲੈਣੀ ਆ, ਕਿਉਂਕਿ ਬੱਚੀ ਦੀ ਲੰਬਾਈ ਬਹੁਤ ਆ, ਟੌਲ ਆ ਬਹੁਤ, ਸੋ ਉਹਦੀ ਫਿਟਿੰਗ ਵਧੀਆ ਆਊਗੀ। ਸਾਢੇ ਅੱਠ ਪਿਛਲੀ ਰੱਖ ਲਾਂਗੇ ਆਪਾਂ, ਸਾਢੇ ਅੱਠ ਰੱਖ ਕੇ ਦੋ ਹੀ ਪਲੇਟਾਂ ਸਾਢੇ ਅੱਠ ਤੇ ਪਾਉਣੀਆਂ ਤੁਸੀਂ। ਉੱਪਰੋਂ ਸੇਮ ਹੀ ਤੁਸੀਂ ਸਾਢੇ ਦਸ ਤੋਂ ਸ਼ੁਰੂ ਕਰਨੀਆਂ ਤੇ ਸਾਢੇ ਅੱਠ ਇੰਚ ਲੰਬੀਆਂ ਰੱਖਣੀਆਂ ਪਿਛਲੀਆਂ ਦੋ ਪਲੇਟਾਂ। ਸੋ ਇਹ ਹੋ ਗਿਆ ਜੀ। ਜੈਂਪਰ ਦੀ ਇਹਨਾਂ ਦੀ ਲੰਬਾਈ ਟੋਟਲ ਹੈਗੀ ਜੀ ਚਾਲੀ ਇੰਚ। ਸੋ ਚਾਲੀ ਇੰਚ ਲੰਬਾਈ ਸੀ, ਅਸੀਂ ਤਿੰਨ ਇੰਚ ਵਿੱਚ ਹੋਰ ਰੱਖ ਲਏ ਆ, ਤਰਤਾਲੀ ਇੰਚ ਲੰਬਾਈ ਰੱਖ ਲਈ ਜੈਂਪਰ ਦੀ ਸਾਰੀ, ਤਰਤਾਲੀ ਇੰਚ ਲੰਬਾ ਰੱਖ ਲਿਆ ਜੀ। ਚੌੜਾਈ ਦੇ ਵਿੱਚ ਜੈਂਪਰ ਜਿਹੜਾ ਇਹਨਾਂ ਦਾ, ਚੌੜਾਈ ਦੇ ਵਿੱਚ ਜੈਂਪਰ ਜਿਹੜਾ ਤਿਆਰ ਆ ਉਹ ਸਾਢੇ ਸਤਾਰਾਂ ਇੰਚ ਆ। ਸੋ ਅਸੀਂ ਸਾਢੇ ਵੀਹ ਇੰਚ ਰੱਖ ਲਿਆ। ਸੋ ਸਾਢੇ ਸਤਾਰਾਂ ਦੇ ਵਿੱਚ ਅਸੀਂ ਅਸੀਂ ਤਿੰਨ ਇੰਚ ਹੋਰ ਪਾ ਲਿਆ, ਡੇਢ ਡੇਢ ਇੰਚ ਦੂਸਰੇ ਲਈ ਭੰਨਣ ਦੇ ਡੇਢ ਡੇਢ ਇੰਚ ਵਾਧੂ ਰੱਖ ਲਿਆ ਜੀ। ਸੋ ਇਹ ਹੋ ਗਈ ਜੀ, ਇੱਕ ਇੰਚ ਇੱਕ ਹੋਰ ਰਹਿ ਗਿਆ ਜੀ। ਇੱਥੇ ਤੁਸੀਂ ਅੱਧੇ ਇੰਚ ਦੀ ਕਾਟ ਪਾਉਣੀ ਆ, ਇੱਥੋਂ ਅੱਧੇ ਇੰਚ ਦੀ ਕਾਟ ਪੈਣੀ ਆ, ਇੱਥੇ ਇੱਥੇ ਉੱਪਰ ਅੱਧੇ ਇੰਚ ਦੀ ਕਾਟ ਪੈਣੀ ਆ। ਸੋ ਬਾਕੀ ਸਾਰਾ ਕੁਝ ਐਕਸਪਲੇਨ ਹੋ ਗਿਆ, ਫਿਰ ਵੀ ਜੇ ਕੁਝ ਰਹਿ ਗਿਆ ਹੋਵੇ ਤਾਂ ਤੁਸੀਂ ਜ਼ਰੂਰ ਦੱਸਣਾ। ਸੋ ਅਸੀਂ ਆਉਣ ਵਾਲੀ ਵੀਡੀਓ ਵਿੱਚ ਇਹਦੀ ਜਾਣਕਾਰੀ ਜ਼ਰੂਰ ਦੇਵਾਂਗੇ ਜੀ। ਹੁਣ ਜੀ ਆਪਾਂ ਕਟਿੰਗ ਕਰਨ ਲੱਗੇ ਆ, ਜਿੱਥੇ ਜਿੱਥੇ ਆਪਾਂ ਨਿਸ਼ਾਨ ਲਾਏ ਸੀ ਆਪਾਂ ਕਟਿੰਗ ਕਰ ਦਈਏ ਉੱਥੇ। ਪਿਛਲੀ ਸਾਈਡ ਦੀ ਕਟਿੰਗ ਆਪਾਂ ਆਲਵੇਜ਼ ਪਹਿਲਾਂ ਕਰਨੀ ਆ, ਮੋਹਰਲੀ ਸਾਈਡ ਨੂੰ ਜੁਦੀ ਜੁਦਾ ਕਰਕੇ ਫੇਰ ਉਹਦੀ ਕਟਿੰਗ ਕਰਨੀ ਆ। ਆਹ ਦੇਖੋ ਜੀ, ਇਹ ਹੋ ਗਏ ਜੀ। ਗਲੇ ਦਾ ਆਪਾਂ ਜਸਟ ਇੱਕ ਨਿਸ਼ਾਨ ਜਿਹਾ ਹੀ ਬਣਾਉਣਾ ਜੇ, ਢਾਈ ਇੰਚ ਇੱਧਰ ਨੂੰ ਕਰਕੇ ਫੇਰ ਆਪਾਂ ਬਾਅਦ ਚ ਗਲਾ ਪੂਰਾ ਕੱਟਾਂਗੇ ਜੀ। ਇਹ ਹੋ ਗਿਆ ਜੀ। ਫੇਰ ਇੱਥੋਂ ਤੁਸੀਂ ਪਾਉਣੀ ਆ ਕਾਟ, ਲਓ ਜੀ, ਇਹ ਵੀ ਪੈ ਗਈ ਜੀ। ਹੁਣ ਤੁਹਾਨੂੰ ਦੱਸਦੇ ਆ ਜੀ, ਹੁਣ ਰਹਿ ਗਿਆ ਜੀ ਆਹ ਇੱਥੋਂ ਕੱਟਣਾ। ਲਓ ਜੀ, ਜੈਂਪਰ ਆਪਣਾ ਹੋ ਗਿਆ ਜੀ ਸਿੱਧਾ। ਹੁਣ ਆਪਾਂ ਨੌਚਿਸ ਲਾਉਣੀਆਂ ਜਿੱਥੇ ਜਿੱਥੇ ਆਪਾਂ ਪਲੇਟ ਪਾਉਣੇ ਆ। ਹਾਂਜੀ, ਆਪਣੀ ਜੀ ਜੈਂਪਰ ਦੇ ਮੋਹਰਲੀ ਸਾਈਡ ਨੂੰ ਕਾਟ ਪਾਉਣੀ ਰਹਿੰਦੀ ਸੀ, ਪਿਛਲੀ ਨੂੰ ਆਪਾਂ ਪਾ ਲਈ ਆ। ਸੋ ਆਪਾਂ ਮੋਹਰੇ ਵਾਲੀ ਵੀ ਪਾ ਦਈਏ। ਹੁਣ ਮੋਹਰੇ ਵਾਲਾ ਪੱਲਾ ਜੁਦਾ ਕੀਤਾ, ਹੁਣ ਜੁਦਾ ਕਰਕੇ ਉਹਨੂੰ ਕਾਟ ਪਾਉਣ ਲੱਗੇ ਆ। ਆਹ ਦੇਖੋ ਜੀ, ਮੋਹਰੇ ਵਾਲੀ ਡੀਪ ਡੀਪ ਕਾਟ ਜਿਹੜੀ ਉਹ ਕੱਲਾ ਕਰਕੇ ਪੱਲਾ ਪਾਉਣੀ ਤੁਸੀਂ। ਇਹ ਪੈ ਗਏ ਜੀ। ਹੁਣ ਆਪਾਂ ਤੁਹਾਨੂੰ ਬਾਹਾਂ ਦੀ ਦੱਸਦੇ ਹਾਂ ਜੀ। ਲਓ ਜੀ, ਹੋਪਫੁਲੀ ਦੱਸਦਾ ਹੋਊਗਾ ਆਪਾਂ ਨੂੰ। ਯਾ ਹਾਂਜੀ, ਬਾਹਾਂ ਦੀ ਬੈਲ ਬਾਹਾਂ ਹੈ, ਇਹ ਪਾਕਿਸਤਾਨੀ ਬਾਹਾਂ ਜਿਹੜੀਆਂ ਆਪਾਂ ਖੁੱਲੀਆਂ ਮੋਹਰਿਓਂ ਬਣਾਉਣੇ ਆ। ਸੋ ਇਹਨਾਂ ਦੇ ਲਈ ਆਪਾਂ ਜੀ ਨਿਸ਼ਾਨੀਆਂ ਸਾਰੀਆਂ ਲਾ ਦਿੱਤੀਆਂ ਆ, ਤੁਸੀਂ ਦੇਖੋ। ਤੁਹਾਨੂੰ ਦੱਸਦੇ ਹਾਂ ਜੀ, ਬਾਂਹ ਦੀ ਲੰਬਾਈ ਰੱਖੀ ਜੀ ਅਸੀਂ ਵੀਹ ਇੰਚ ਰੱਖੀ ਆ। ਵੀਹ ਇੰਚ ਦੇ ਵਿੱਚੋਂ ਸਾਨੂੰ ਡੇਢ ਇੰਚ ਚਾਹੀਦਾ, ਸਾਢੇ ਅਠਾਰਾਂ ਇੰਚ ਦੀ ਤਿਆਰ ਬਾਂਹ ਰਹਿ ਜਾਣੀ ਆ, ਸਾਢੇ ਅਠਾਰਾਂ ਇੰਚ ਤਿਆਰ। ਤੇ ਇੱਧਰ ਨੂੰ ਰੱਖਿਆ ਅਸੀਂ ਨੌ ਇੰਚ, because ਸਾਨੂੰ ਅੱਠ ਇੰਚ ਚਾਹੀਦਾ, ਇੱਕ ਇੰਚ ਵਾਧੂ ਰੱਖਿਆ ਆਪਾਂ ਚੜਾਈ ਵਿੱਚ। ਸੋ ਜਿਹੜਾ ਮੋਢਾ ਆ, ਆਹ ਜੇ ਇੱਥੇ ਦਿਸਦਾ ਆ ਤੁਹਾਨੂੰ ਤਾਂ ਆਹ ਜਿਹੜੀ ਕਾਟ ਆ ਇਹ ਪਿਛਲੀ ਕਾਟ ਆ, ਫਰੰਟ ਦੀ ਕਾਟ ਦੋ ਬਾਹਾਂ ਨੂੰ, ਦੋ ਸਾਈਡਾਂ ਨੂੰ ਹੀ ਪੈਣੀ ਆ, ਇਹ ਮਗਰੋਂ ਪਾਉਣੀ ਆਪਾਂ, ਪਹਿਲਾਂ ਬਾਹਰ ਵਾਲੀ ਕਾਟ ਹੀ ਪਾਉਣੀ ਇਕੱਲੀ। ਸੋ ਲੰਬਾਈ 'ਚ ਬਾਹਾਂ ਜਿਹੜੀਆਂ ਆਪਣੀਆਂ ਸੀਗੀਆਂ ਜੀ, ਪਹਿਲਾਂ ਆਪਾਂ ਜਿੰਨੀ ਕਲਾਈ ਸਾਡੀ ਹੁੰਦੀ ਆ ਟਾਈਟ ਬਾਂਹ ਦੀ ਜਿੰਨੀ ਕਲਾਈ ਹੁੰਦੀ ਪਹਿਲਾਂ ਆਪਾਂ ਉਹ ਰੱਖ ਲੈਣੀ ਆ। ਟਾਈਟ ਬਾਂਹ ਦੀ ਕਲਾਈ ਆਪਾਂ ਇੱਥੇ ਰੱਖ ਲਈ ਆ। ਇੱਥੇ ਸਾਢੇ ਤਿੰਨ ਇੰਚ ਰੱਖ ਕੇ ਆਪਾਂ ਇੱਥੇ ਸਾਢੇ ਅੱਠ ਇੰਚ ਤੋਂ ਲੈ ਕੇ ਅੱਠ ਇੰਚ ਤੋਂ ਲੈ ਕੇ ਇੱਥੇ ਤੱਕ ਸਾਡਾ ਜੀ ਸਾਢੇ ਤਿੰਨ ਤੱਕ ਇੱਦਾਂ ਆਪਾਂ ਲਾ ਲੈਣਾ। ਫਿਰ ਆਪਾਂ ਇਹਦਾ ਅੱਧਾ ਕਰ ਲੈਣਾ, ਇਹਦਾ ਹਾਫ ਕਰਕੇ ਇੱਕ ਨਿਸ਼ਾਨ ਲਾ ਲੈਣਾ ਇੱਥੇ। ਸੋ ਇੱਥੇ ਨਿਸ਼ਾਨ ਤੋਂ ਫਿਰ ਆਪਾਂ ਬਾਂਹ ਬਾਂਹ ਦੀ ਜਿਹੜੀ ਅਸੀਂ ਸੱਤ ਇੰਚ ਰੱਖਣਾ ਬਾਹਰ ਨੂੰ ਖੁੱਲ੍ਹਾ। ਸੋ ਫਿਰ ਇੱਧਰ ਨੂੰ ਤੁਸੀਂ ਉਸ ਨਿਸ਼ਾਨ ਤੋਂ ਤੁਸੀਂ ਬਾਹਰ ਨੂੰ ਕੱਢਣਾ ਆ, ਤਾਂ ਕਿ ਤੁਹਾਡੀ ਕੂਹਣੀ ਤੋਂ ਬਾਂਹ ਟਾਈਟ ਨਹੀਂ ਹੁੰਦੀ, ਫਿਰ ਫਿਰ ਤੁਹਾਡੀ ਤੁਸੀਂ ਮੋੜਦੇ ਵੀ ਆ ਬਾਂਹ ਤਾਂ ਤੁਹਾਡੀ ਠੀਕ ਰਹਿੰਦੀ ਆ। ਸੋ ਇੱਧਰੋਂ ਫਿਰ ਆ ਬਾਹਰ ਨੂੰ ਕੱਢਿਆ ਆ। ਹੁਣ ਇਹਦੇ ਨਾਲ ਨਾਲ ਕੱਟ ਕੇ ਦਿਖਾ ਦਿੰਦੇ ਤੁਹਾਨੂੰ। ਹਾਂਜੀ, ਇੱਥੋਂ ਕਾਟ ਜਿਹੜੀ ਪਾਉਣ ਲੱਗੇ ਇਹ ਤਿੰਨ ਇੰਚ ਰੱਖਿਆ ਜੀ, ਇਹ ਤਿੰਨ ਇੰਚ ਡਾਊਨ ਕੀਤਾ।
ਲਓ ਜੀ, ਬਾਂਹ ਦੀ ਕਟਾਈ ਪੈ ਗਈ ਜੀ। ਸੋ ਮੋਹਰੇ ਸੱਤ ਇੰਚ ਰੱਖਣੀ ਸੀ, ਆਪਾਂ ਰੱਖ ਲਈ ਆ। ਹੁਣ ਬਾਂਹ ਦੇ ਜਿਹੜੇ ਦੋ ਦੋ ਪੱਲੇ ਆ, ਦੋ ਸਾਈਡਾਂ, ਉਹਨਾਂ ਨੂੰ ਪਾਉਣੀ ਆਪਾਂ ਕਟਾਈ। ਇਹ ਵੀ ਪੈ ਗਈ ਜੀ। ਸੋ ਬਾਂਹ ਆਪਣੀ ਹੋ ਗਈ ਰੈਡੀ ਸਾਰੀ।
ਹਾਂਜੀ, ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਨਾ, ਸ਼ੇਅਰ ਕਰਨਾ ਐਂਡ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। Thank you.